ਤੇ ਤੇਰੇ ਨਾਲ ਹੋਰ ਕੌਣ ਕੌਣ ਰਹਿੰਦੇ ਨੇ?
ਤੇਰਾ ਨੰਬਰ ਕੀ ਹੈ?
ਤੇਰੀ ਫੋਟੋ।
ਫੜ ਜਾ ਪੁੱਤ, ਇਹਨੂੰ ਫੜੋ ਯਾਰ ਰੇਨੋ, ਇਹਨੂੰ ਫੜ ਯਾਰ।
ਤੇ ਮੁੰਡੇ ਦਾ ਨਾਮ ਕੀ ਹੈ?
ਕੀ ਨਾਮ ਆ ਤੇਰਾ?
ਤੇਰਾ ਨਾਮ ਹੈ ਜੀ? ਮੇਰਾ ਨਾਮ ਮਨਪ੍ਰੀਤ।
ਮੈਂ ਵਿਦੇਸ਼
ਜਗਸੀਰ ਸਿੰਘ ਜੀ।
ਬੱਚੇ ਮੇਰੇ ਅਮ, ਦੋ ਗੁੱਡੀਆਂ ਨੇ ਜੀ, ਇੱਕ ਮੁੰਡਾ। ਵਿਆਹੇ ਆ? ਇੱਕ ਮੁੰਡਾ ਵਿਆਹਿਆ ਜੀ, ਗੁੱਡੀਆਂ ਕੁਮਾਰੀਆਂ।
ਕਿੰਨੀਆਂ ਫੈਮਲੀਆਂ ਰਹਿੰਦੀਆਂ ਉੱਥੇ?
ਜਿਹੜਾ ਬਲਦੇਵ ਮੈਂਬਰ ਹੈ, ਬਲਦੇਵ ਬਲਦੇਵ ਮੈਂਬਰ ਹੈ ਜਿਹੜਾ, ਕਿੰਨੇ ਚਿਰ ਕਿੰਨੇ ਚਿਰ ਦਾ ਤੂੰ ਗਿਆ ਆਇਆ?
ਮੈਨੂੰ ਉੱਥੇ ਹੋ ਗਏ ਜੀ ਪੱਚੀ ਸਾਲ।
ਪੱਚੀ ਸਾਲ।
ਤੇਰਾ ਨਾਂ ਕੀ ਹੈ? ਜਗਸੀਰ ਸਿੰਘ।
ਉਹ ਕਿਵੇਂ ਬੁਲਾਇਆ ਸੀ ਇੱਕ ਨਰੇਸ਼ ਨਰੇਸ਼ ਹੀ ਆ।
ਇੱਕ ਹੁੰਦਾ ਸੀਗਾ ਪਹਿਲਾਂ ਆਪਣੇ ਉਹ।
ਕਿਸੇ ਮੁਲਾਜ਼ਮ ਨੂੰ ਜਾਣਦਾ?
ਜਰਨੈਲ ਸਿੰਘ ਸੀਗਾ ਜੀ ਸਾਡੇ ਪਿੰਡ।
ਹੈਲੋ।
ਹੁਣ
ਕਿੰਨੀ ਦੇਰ ਹੋ ਗਈ ਪਿੰਡ ਛੱਡਿਆ ਨੂੰ? ਸਾਹਿਬ ਸ਼੍ਰੀ ਗੌਰਵ ਯਾਦਵ ਆਈਪੀਐਸ ਤੇ ਸਾਡੇ ਐਸਐਸਪੀ ਸਾਹਿਬ ਬਹਾਦਰ ਸ਼੍ਰੀ ਸਰਫਰਾਜ਼ ਆਲਮ ਜੀ ਦੀ ਹਦਾਇਤਾਂ ਦੇ ਉੱਤੇ ਜਿਹੜੀ ਸਾਡੀ ਮੁਹਿੰਮ ਚੱਲ ਰਹੀ ਆ ਜਿਹੜੀ ਗੈਂਗਸਟਰਾਂ ਦੇ ਵਿਰੁੱਧ, ਉਹਦੇ ਅਧੀਨ ਜਿਹੜੇ ਆ ਅਸੀਂ ਜਿਹੜੇ ਟੈਨੈਂਟਸ ਹੈਗੇ ਆ, ਕਿਰਾਏਦਾਰ ਜਿੰਨੇ ਹੈਗੇ ਸਾਰੇ, ਜਿਹੜੇ ਕੋਈ ਬਾਹਰੋਂ ਆ ਕੇ ਤਪੇ ਸ਼ਹਿਰ ਦੇ ਵਿੱਚ, ਸਾਡੇ ਭਦੌੜ ਦੇ ਵਿੱਚ, ਮੇਰੀ ਸਬ ਡਿਵੀਜ਼ਨ ਦੇ ਵਿੱਚ ਜਿਹੜੇ ਵੀ ਰਹਿ ਰਹੇ ਆ, ਉਹਦੇ ਅਧੀਨ ਸਾਡੀ ਇਹ ਦੋ ਤੋਂ ਪੰਜ ਇੱਕ ਸਪੈਸ਼ਲ ਚੈਕਿੰਗ ਜਿਹੜੀ ਆ ਚੱਲ ਰਹੀ ਆ। ਉਹਦੇ ਵਿੱਚ ਜਿੰਨੇ ਵੀ ਕਿਰਾਏਦਾਰ ਅਸੀਂ ਰਹਿ ਰਹੇ ਇੱਥੇ ਰਹਿ ਰਹੇ ਆ, ਸਾਰੀ ਅਸੀਂ ਫੋਰਸ ਇਕੱਠੀ ਕਰਕੇ ਉਹਨਾਂ ਦੀ ਇੱਕ ਤਾਂ ਚੈਕਿੰਗ ਕਰ ਰਹੇ ਹਾਂ, ਉਹ ਬੰਦਾ ਕਿੱਥੋਂ ਆ ਕੇ ਬੈਠਾ, ਕੀ ਕੰਮ ਕਰ ਰਿਹਾ ਹੈ, ਕੋਈ ਕ੍ਰਿਮੀਨਲ ਵਾਲਾ ਲਿੰਕ ਤਾਂ ਨਹੀਂ ਹੈਗਾ, ਕੋਈ ਉਹਦਾ ਹੋਰ ਕੋਈ ਸਾਨੂੰ ਕੋਈ ਲਿੰਕ ਮਿਲ ਜਾਏ। ਕਈ ਵਾਰੀ ਕਿਸੇ ਦੇ ਕੋਈ ਸਕੂਟਰ, ਮੋਟਰਸਾਈਕਲ ਜਿਨ੍ਹਾਂ ਦੇ ਕਈਆਂ ਦੇ ਨੰਬਰ ਨਹੀਂ ਲੱਗੇ ਸਾਨੂੰ ਮਿਲੇ ਆ, ਉਹਨਾਂ ਦੀ ਅਸੀਂ ਤਸਦੀਕ ਕਰ ਰਹੇ ਹਾਂ। ਤੇ ਇਹ ਸਾਰੀਆਂ ਚੀਜ਼ਾਂ ਨੂੰ ਅਸੀਂ ਵੈਰੀਫਾਈ ਕਰਕੇ ਇਹ ਸਾਡੀ ਤਿੰਨ ਘੰਟਿਆਂ ਦੀ ਮੁਹਿੰਮ ਆ, ਦੋ ਤੋਂ ਲੈ ਕੇ ਪੰਜ ਵਜੇ ਤੱਕ। ਇਹ ਸਾਰੀ ਇਸੇ ਜਿਹੜੀ ਲੜੀ ਦੇ ਅਧੀਨ ਚੱਲ ਰਹੀ ਹੈ, ਜਿਹੜੀ ਵਾਰ ਅਗੇਂਸਟ ਗੈਂਗਸਟਰ ਦੇ ਆ, ਉਹਦੇ ਅਧੀਨ ਚੱਲ ਰਹੀ ਹੈ।
ਸਰ, ਇਹ ਸਰ ਕੋਈ ਕੋਈ ਮਾਮਲਾ ਆਇਆ ਸਾਹਮਣੇ ਕੋਈ?
ਹਾਂਜੀ, ਨਹੀਂ, ਹਜੇ ਸਾਡੀ ਅ, ਮਾਮਲਾ ਕੋਈ ਸਾਹਮਣੇ ਨਹੀਂ ਆਇਆ। ਸ਼ੱਕੀ ਜਿਹੜੇ ਪੁਰਸ਼ ਹੈਗੇ ਆ, ਉਹਨਾਂ ਨੂੰ ਅਸੀਂ ਥਾਣੇ ਲਿਜਾ ਕੇ, ਜਿਸ ਤਰ੍ਹਾਂ ਹੁਣ ਸਾਡੀ ਇੱਕ ਟੀਮ ਇੱਥੇ ਆ ਤਪੇ ਦੇ ਵਿੱਚ ਕੰਮ ਕਰ ਰਹੀ ਆ, ਐਸਐਚਓ ਤਪਾ ਦੇ ਅਧੀਨ ਤੇ ਨਾਲ ਐਸਐਚਓ ਰੂੜੇਕੇ ਆ, ਜਿਹੜਾ ਵੀ ਕੋਈ ਸ਼ੱਕੀ ਪੁਰਸ਼ ਸਾਨੂੰ ਮਿਲੇਗਾ ਉਹਨੂੰ ਅਸੀਂ ਪੁੱਛਗਿੱਛ ਕਰਾਂਗੇ। ਜੇ ਕੋਈ ਸਾਨੂੰ ਕੋਈ ਲੱਗਦੀ ਹੈ ਇਸ ਤਰ੍ਹਾਂ ਦੀ ਗੱਲ, ਫਿਰ ਉਹਦੇ ਖਿਲਾਫ ਜੋ ਵੀ ਕਾਰਵਾਈ ਬਣਦੀ ਕਾਨੂੰਨ ਦੇ ਮੁਤਾਬਕ ਉਹ ਕੀਤੀ ਜਾਏ।
ਠੀਕ ਹੈ ਸਰ, ਜਿਵੇਂ ਹੁਣ ਤੁਸੀਂ ਇੱਥੇ ਘਰਾਂ ਦੇ ਵਿੱਚ ਚੈਕਿੰਗ ਕਰ ਰਹੇ ਹੋ ਕਿਰਾਏਦਾਰਾਂ ਦੀ, ਤੁਹਾਨੂੰ ਜੇ ਕੋਈ ਮਾੜਾ ਜਿਹਾ ਵੀ ਕੋਈ ਲੂਜ਼ ਪੁਆਇੰਟ ਮਿਲਦਾ, ਉਦੋਂ ਗਾਹਾਂ ਕੀ ਕਾਰਵਾਈ ਹੈ? ਥਾਣੇ ਲੈ ਕੇ
ਹਾਂਜੀ, ਮੈਂ ਹਾਂਜੀ ਹਾਂਜੀ ਉਹੀ ਮੈਂ ਦੱਸ ਰਿਹਾ ਨਾ, ਜੇ ਸਾਨੂੰ ਕੋਈ ਕੋਈ ਵੈਪਨ ਮਿਲਦਾ ਜਾਂ ਸਾਨੂੰ ਕੋਈ ਹੋਰ ਸ਼ੱਕੀ ਲੱਗਦਾ ਜਾਂ ਸਾਨੂੰ ਕੋਈ ਫੋਨ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਚੀਜ਼ ਮਿਲਦੀ ਆ, ਤਾਂ ਉਹਨੂੰ ਅਸੀਂ ਜਾ ਕੇ ਥਾਣੇ ਵੈਰੀਫਾਈ ਕਰਕੇ ਤੇ ਜੋ ਵੀ ਅਗਲੀ ਕਾਰਵਾਈ ਬਣਦੀ ਹੈ ਉਹ ਅਮਲ ਵਿੱਚ ਲਿਆਂਦੀ ਹੈ।
ਸਰ, ਜਿਹੜੀ ਇਹ ਮੁਹਿੰਮ ਹੈ ਕੱਲੇ ਤਪੇ ਚ ਹੈ ਕਿ ਪੂਰੀ ਸਬ ਡਿਵੀਜ਼ਨ ਚ?
ਨਹੀਂ ਜੀ, ਇਹ ਸਾਰੇ ਤਕਰੀਬਨ ਪੰਜਾਬ 'ਚ ਚੱਲ ਰਹੀ ਆ, ਫਿਲਹਾਲ ਸਾਡੇ ਡਿਸਟ੍ਰਿਕਟ ਤਾਂ ਚੱਲ ਹੀ ਰਹੀ ਹੈ।
ਸਰ, ਇਹਦਾ ਕੀ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ?
ਹਾਂਜੀ, ਇਹਦੇ 'ਚ ਅ, ਮੈਂ ਸਾਰੀ ਆਪ ਤੁਹਾਡੇ ਮਾਧਿਅਮ ਰਾਹੀਂ ਇੱਕ ਗੱਲ ਕਹਿਣੀ ਚਾਹੁੰਦਾ ਜਿਹੜੇ ਸੁਣ ਰਹੇ ਨੇ ਜਿੰਨੇ ਤੁਸੀਂ ਕਿਰਾਏਦਾਰ ਰੱਖਣੇ ਆ, ਉਹਨਾਂ ਦੀ ਇੰਟੀਮੇਸ਼ਨ ਜਿਹੜੀ ਆ ਉਹ ਸਾਡੇ ਸੁਵਿਧਾ ਸੈਂਟਰ ਨੂੰ ਜ਼ਰੂਰ ਦੇਣੀ ਆ, ਪੁਲਿਸ ਥਾਣੇ 'ਚ ਜ਼ਰੂਰ ਦੇਣੀ ਆ ਵੀ ਆ ਫਲਾਂ ਫਲਾਂ ਬੰਦਾ, ਨਾਲ ਉਹਦਾ ਆਧਾਰ ਕਾਰਡ ਲਾ ਕੇ ਸਾਰੀ ਉਹਦੀ ਜਿਹੜੀ ਆ ਇੰਟੀਮੇਸ਼ਨ ਜਿਹੜੀ ਆ ਉਹ ਸਾਨੂੰ ਦੇਣੀ, ਤਾਂ ਕਿ ਅਸੀਂ ਉਸ ਬੰਦੇ ਨੂੰ ਰਜਿਸਟਰਡ ਕਰ ਸਕੀਏ, ਉਹਦਾ ਪਿੱਛੋਂ ਪਿਛੋਕੜ ਪਰਚਾ ਅਜਨਬੀ ਕੱਟ ਕੇ ਪਤਾ ਕਰ ਸਕੀਏ ਵੀ ਕੋਈ ਕ੍ਰਾਈਮ ਕਰਨ ਵਾਲਾ ਬੰਦਾ ਆ ਕੇ ਸਾਡੇ ਏਰੀਏ ਤਾਂ ਨਹੀਂ ਰਹਿ ਰਿਹਾ, ਤੇ ਉਹਦੀ ਸਾਨੂੰ ਸਾਰੀ ਵੈਰੀਫਿਕੇਸ਼ਨ ਕਰ ਸਕੀਏ।